ਗੁਰਮੁਖ ਪਿਆਰਿਓ, ਕਿੰਨੂ ਲੱਗੇ ਆ, ਇਹ ਆ ਕਿੰਨੂ, ਆਹ ਦੇਖੋ ਪ੍ਰਸ਼ਾਦਾ ਰੱਖਤਾ ਇੱਥੇ। ਹੁਣ ਆਪਾਂ ਚੱਲਦੇ ਹਾਂ ਵਾਪਸ। ਉਹ ਚੱਲਦੇ ਹਾਂ ਹੁਣ ਆਪਾਂ ਘਰ, ਖਿੱਚਤੀ ਸਕੂਟੀ ਆਪਾਂ ਘਰ ਨੂੰ। ਆ ਡਿੱਗੀ ਹੈ ਇਧਰ। ਸੋ ਹੈਲੋ ਦੋਸਤੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਤੁਹਾਡਾ ਅੱਜ ਦੇ ਨਿਊ ਵਲੌਗ ਵਿੱਚ। ਅੱਜ ਹੈ 4 ਸਤੰਬਰ, ਅੱਜ ਦਾ ਵਲੌਗ ਸ਼ੁਰੂ ਕਰਦੇ ਹਾਂ। ਅੱਜ ਸਮਰ ਹੋਣਾ ਦਾ ਜਾਣ ਨੂੰ ਲੱਗਦਾ ਸਕੂਲੇ, ਚਿੱਤ ਨਹੀਂ ਕਰਦਾ, ਜੀ ਨਹੀਂ ਕਰਦਾ, ਉਦਾਸ। ਤੇਰਾ ਕਰਦਾ ਹੈਂ?
ਮੈਡਮ ਆਂਦੀ ਹੈ ਸਾਡੀ।
ਹਾਂ। ਸੋ ਗੁਰਮੁਖ ਪਿਆਰਿਓ, ਸਰਬੱਤ ਦੀ ਮੈਡਮ ਚਲੀ ਗਈ ਸੀ, ਪੜ੍ਹਾਉਂਦੀ ਹੁੰਦੀ ਸੀ ਪਹਿਲਾਂ ਇਹਨਾਂ ਨੂੰ, ਬਹੁਤ ਪਿਆਰ ਕਰਦੀ ਸੀ, ਉਹ ਚਲੀ ਗਈ ਸੀ। ਉਹ ਅੱਜ ਆ ਰਹੀ ਹੈ 4 ਸਤੰਬਰ ਨੂੰ ਇਹਨਾਂ ਨੂੰ ਮਿਲਣ। ਸਰਬੱਤ ਨੂੰ ਤਾਂ ਬਹੁਤ ਸ਼ੌਂਕ ਹੈ ਨਾ ਮਿਲਣ ਦਾ, ਚਾਅ ਬਹੁਤ ਹੈ ਤੈਨੂੰ। ਸਮਰ, ਤੇਰੀ ਵੀ ਮੈਮ ਆ ਰਹੀ ਹੈ, ਆਇਸ਼ਾ ਮੈਮ। ਆਇਸ਼ਾ ਮੈਮ ਆ ਰਹੀ ਹੈ ਨਾ? ਉਹ ਆਸਟ੍ਰੇਲੀਆ ਚਲੀ ਗਈ ਸੀ ਆਇਸ਼ਾ ਮੈਮ, ਉਹ ਵੀ ਆ ਰਹੀ ਹੈ ਅੱਜ ਇਹਨਾਂ ਨੂੰ ਸਕੂਲੇ ਮਿਲਣ ਵਾਸਤੇ ਬੱਚਿਆਂ ਨੂੰ ਸਪੈਸ਼ਲ।
ਮੇਰੀ ਪੂਨਮ,
ਤੇ ਇਹਦੀ ਪੂਨਮ ਮੈਡਮ ਵੀ ਆ ਰਹੀ ਹੈ, ਸ਼ਾਇਦ ਉਹ ਵੀ ਆਵੇ ਹਨਾ। ਪੂਨਮ ਮੈਡਮ ਨੂੰ ਸੰਦੇਸ਼ ਦੇ ਦੇ ਕੋਈ, ਵੀਡੀਓ 'ਚ ਵੇਖ ਲੂਗੀ ਮੈਮ, ਕਹਿ ਮੈਮ ਮੈਨੂੰ ਮਿਲ ਕੇ ਜਾਓ ਜ਼ਰੂਰ। ਹੈਂ, ਕਹਿ ਦੇ।
ਮੈਮ ਕਿਹੜਾ ਵਲੌਗ ਦੇਖਦੀ ਹੈ?
ਦੇਖੂਗੀ ਮੈਮ, ਮੈਂ ਸ਼ੇਅਰ ਕਰ ਦੂੰਗਾ। ਤੂੰ ਕਹਿ ਦੇ ਮੈਮ ਮੈਨੂੰ ਮਿਲ ਕੇ ਜਾਓ ਜ਼ਰੂਰ।
ਮੈਮ ਮੈਨੂੰ ਮਿਲ ਕੇ ਜਾਇਓ ਜ਼ਰੂਰ।
ਮੈਂ ਮਿਲਣਾ ਤੁਹਾਨੂੰ ਕਹਿ।
ਮੈਂ ਮਿਲਣਾ ਹੈ ਤੁਹਾਨੂੰ।
ਸਮਰ, ਤੂੰ ਆਇਸ਼ਾ ਮੈਮ ਨੂੰ ਕਹਿਣਾ ਕੁਛ? ਕਹਿ ਮੈਮ ਬਹੁਤ ਅੱਛਾ ਪੜ੍ਹਾਇਆ ਤੁਸੀਂ ਮੈਨੂੰ, ਤੁਸੀਂ ਹੁਣ ਆਸਟ੍ਰੇਲੀਆ ਚਲੇ ਗਏ, ਤੁਸੀਂ ਆਪਦਾ ਵਧੀਆ ਰਹੋ ਉੱਥੇ, ਕਹਿ ਦੇ।
ਮੈਂ ਸਕੂਲੇ ਜਾ ਕੇ ਕਹਿ ਦੂੰ।
ਕਹਿ ਦੇਂਗਾ? ਸੋ ਸਮਰ ਸਕੂਲੇ ਜਾ ਕੇ ਕਹੂਗਾ। ਸਮਰ ਦੀ ਤੇ ਸਰਬੱਤ ਦੀ ਮੈਮ ਆ ਰਹੀ ਹੈ ਅੱਜ ਮਿਲਣ ਵਾਸਤੇ, ਵੈਨ ਆ ਗਈ ਹੈ, ਜਾ ਰਹੀ ਹੈ ਸਕੂਲ। ਉਧਰ ਗੋਰੂ ਬੈਠਾ। ਗੋਰੂ ਓਏ ਖੜਾ ਹੋ ਜਾਂਦਾ ਨਾ, ਵੇਖ ਲੈ ਤੁਹਾਨੂੰ ਵੇਖ ਕੇ ਸਮਰ। ਚੱਲ ਠੀਕ ਹੈ ਫਿਰ, ਬਾਏ। ਹੈ ਬਾਏ ਬਾਏ। ਵੈਨ ਆ ਗਈ ਉਧਰ। ਸੋ ਗੁਰਮੁਖ ਪਿਆਰਿਓ, ਹੁਣ ਚੱਲਦੇ ਆਪਾਂ ਰੈਣ। ਅੱਜ ਭੋਗ ਹੈ ਤਿੰਨ ਸ਼੍ਰੀ ਅਖੰਡ ਪਾਠ ਸਾਹਿਬਾਂ ਦਾ, ਤੇ ਬੱਚੇ ਗਏ ਸਕੂਲ, ਬੱਚਿਆਂ ਦੀ ਅੱਜ ਮੈਮ ਮਿਲਣ ਆ ਰਹੀ ਹੈ। ਸਰਬੱਤ ਪੂਨਮ ਮੈਡਮ ਨੂੰ ਬਹੁਤ ਚੇਤੇ ਕਰਦੀ ਸੀ। ਉਹ ਜਦੋਂ ਮੈਮ ਹੁੰਦੀ ਸੀ ਉਦੋਂ ਪੜ੍ਹਦੀ ਵੀ ਬਹੁਤ ਸੀ, ਹੁਣ ਉਹਦਾ ਪੜ੍ਹਾਈ 'ਚ ਵੀ ਨਹੀਂ ਮਨ ਲੱਗਦਾ। ਤੇ ਉਹ ਮੈਮ ਚਲੀ ਗਈ। ਸਮਰ ਦੀ ਆਇਸ਼ਾ ਮੈਮ ਵੀ ਚਲੀ ਗਈ ਸੀ ਆਸਟ੍ਰੇਲੀਆ, ਉਹ ਵੀ ਅੱਜ ਮਿਲਣ ਆ ਰਹੀ ਹੈ, ਸਾਰੇ ਬੱਚਿਆਂ ਨੂੰ ਮਿਲ ਕੇ ਜਾਊਗੀ। ਸੋ ਸਰਬੱਤ ਤਾਂ ਬੜੇ ਚਾਅ ਨਾਲ ਗਈ ਹੈ ਸਕੂਲ, ਮੈਂ ਮੈਮ ਨੂੰ ਮਿਲ ਕੇ ਆਊਂ, ਸ਼ਾਇਦ ਕੀ ਪਤਾ ਉਹ ਪੂਨਮ ਮੈਡਮ ਵੀ ਅੱਜ ਮਿਲਣ ਵਾਸਤੇ ਆਵੇ। ਸੋ ਆਪਾਂ ਚੱਲਦੇ ਹਾਂ ਰੈਣ, ਚਾਰਜਰ ਰੱਖ ਲਿਆ ਵਿੱਚ, ਤੇ ਜੇ ਸਕੂਟਰੀ ਚਾਰਜ ਲਾਉਣੀ ਪਈ ਤੇ ਫਿਰ ਲਾ ਦਾਂਗੇ। ਰਾਤ ਲਾਈ ਸੀ? ਬਸ ਫਿਰ ਠੀਕ ਹੈ, ਠੀਕ ਹੈ ਫਿਰ। ਹੈਂ, ਓਕੇ, ਜਾ ਰਿਹਾ ਮੈਂ। ਜਾਣਾ ਨਾਲ? ਆ ਜਾ, ਆ ਜਾ, ਬਹਿ ਜਾ ਇੱਥੇ, ਆ ਜਾ, ਖੜਾ ਹੋ, ਆ ਜਾ। ਲੱਤ ਕਾਹਤੋਂ ਚੱਕਦਾ ਅੱਜ? ਹੈਂ, ਲੱਤ ਦੁਖਦੀ ਤਾਂ ਨਹੀਂ ਇਹਦੀ?
ਚੱਲ ਪੈ ਜਾ ਫਿਰ। ਜਾਣਾ ਨਹੀਂ ਜਾਣਾ? ਆ ਜਾ ਫਿਰ। ਚੱਲ ਘਰੇ ਰਹਿ, ਨਹੀਂ ਕੋਈ ਰਾਖੀ ਰੱਖੀ। ਠੀਕ ਹੈ, ਬਾਏ। ਇੱਧਰ ਮਿਸਤਰੀ ਲੱਗੇ ਪਏ ਆ। ਮਿਸਤਰੀ ਸਾਹਿਬ, ਕੀ ਬਣਾ ਰਹੇ ਹੋ? ਬਿਲਡਿੰਗ ਬਣ ਰਹੀ ਹੈ ਜੀ। ਸੋ ਗੁਰਮੁਖ ਪਿਆਰਿਓ, ਰੈਣ ਜਾਏ ਹੁਣ ਘਰ ਆ ਗਏ ਆ। ਹੁਣ ਟਾਈਮ ਹੋ ਗਿਆ, 11 ਵੱਜ ਗਏ ਆ। ਸੋ ਹੁਣ ਡੈਡੀ ਉਹਨਾਂ ਦੀ ਰੋਟੀ ਫੜਾ ਕੇ ਉਹਨੇ ਖੇਤ, ਤੁਹਾਨੂੰ ਦਿਖਾਉਂਦੇ ਆ ਉੱਥੇ ਕੰਮ ਲੱਗੇ ਵੇ ਹੋ।
ਆ ਲੂਣ ਵੇਖ,
ਤੇ ਮੰਮੀ ਨੇ ਰੋਟੀ ਪਾਤੀ। ਕਿਵੇਂ?
ਲੂਣ ਪਾਇਆ ਮੈਂ ਡੱਬੀ 'ਚ, ਘੱਟ ਘੁੱਟ ਹੋਇਆ ਤਾਂ ਪਾ ਲੈਣੀ, ਕੱਢ ਲੈਣੀ।
ਓਕੇ, ਲੂਣ ਪਾਤਾ ਤੇ ਲੱਸੀ।
ਪਾਣੀ ਹੈ, ਲੱਸੀ ਹੈ ਨਹੀਂ।
ਲੱਸੀ ਕਿਹਾ ਸੀ ਡੈਡੀ ਨੇ, ਕਹਿੰਦੇ ਬਰਫ਼ ਪਾ ਕੇ ਤੇ ਲੱਸੀ ਚ ਪਾਉਣੀ।
ਕਿੱਥੋਂ ਲਿਆਵਾਂ ਹੁਣ ਲੱਸੀ? ਦਹੀਂ ਹੈਗਾ ਵਿੱਚ।
ਬਣਾਈ ਨਹੀਂ ਅੱਜ ਲੱਸੀ? ਸੋ ਰੋਟੀ ਫੜਾ ਕੇ ਆਉਂਦੇ ਹੁਣ ਖੇਤ, ਤੁਹਾਨੂੰ ਖੇਤ ਦਿਖਾਉਂਦੇ ਹਾਂ ਉੱਥੇ ਤੇ ਕਿਵੇਂ ਦਾ ਖੇਤ ਹੈ। ਬਣੇ ਰਹੋ। ਸਕੂਟੀ ਤੇ ਚੱਲਦੇ ਆ। ਸਕੂਟੀ ਸਟਾਰਟ ਤਾਂ ਹੁੰਦੀ ਨਹੀਂ ਹੈ, ਸਿੱਧੀ ਤੁਰ ਪੈਂਦੀ ਹੈ। ਗੁਰਮੁਖ ਪਿਆਰੇ, ਸਕੂਟਰੀ ਤੇ ਜਾ ਰਹੇ ਆ, ਟਿੱਬੇ ਆ, ਵੇਖਦੇ ਆ ਅੱਜ ਜਾਂਦੀ ਹੈ ਕਿ ਨਹੀਂ ਟਿੱਬਿਆਂ ਵਿੱਚ ਦੀ। ਇੱਥੇ ਰੱਖ ਦੇ, ਇੱਥੇ ਰੱਖ ਦੇ, ਇੱਥੇ ਟਿੱਬਿਆਂ ਵਿੱਚ ਦੀ ਇੱਥੇ ਰੱਖ ਦੇ ਨਾਲ ਹੀ।
ਟੋਲੀ ਇਹ ਡੇਗ ਡੂਗ ਨਾ ਦਈ ਦੁੱਧ, ਜਿਵੇਂ ਘਿਓ ਡੋਲਿਆ ਸੀ।
ਘਿਓ ਡੁੱਲ ਗਿਆ ਸੀ ਨਾ ਇੱਕ ਵਾਰੀ। ਚਲੋ ਤੁਰਦੇ ਆ ਹੁਣ,
ਪੈਰ ਲਾਈ ਰੱਖੀ ਨਾਲ।
ਉੱਥੇ ਜਾ ਕੇ ਦਿਖਾਉਂਦੇ ਹਾਂ ਤੁਹਾਨੂੰ ਸਾਰਾ ਕੁਝ ਦ੍ਰਿਸ਼।
ਚੰਗਾ।
ਖੇਤ ਜਾ ਰਹੇ ਆ ਆਪਣੇ ਘਰ ਤੋਂ, ਐ ਨੂੰ ਰਸਤਾ ਜਾ ਰਿਹਾ। ਇੱਧਰ ਟਿੱਬੇ ਆ ਪੂਰੇ, ਪੋਲਾ ਥਾਂ ਹੈ। ਦੇਖਦੇ ਆ ਸਕੂਟਰੀ ਲੰਘਦੀ ਹੈ ਕਿ ਨਹੀਂ। ਜੇ ਨਾ ਲੰਘੀ ਫਿਰ ਦਿੱਕਤ ਹੋ ਜਾਣੀ ਹੈ। ਸਮਾਨ ਤਾਂ ਵਧੀਆ ਪਿਆ, ਕੋਈ ਦਿੱਕਤ ਨਹੀਂ ਆ ਰਹੀ, ਵਧੀਆ ਤੁਰੇ ਜਾ ਰਹੇ ਆ। ਬਾਕੀ ਹੁਣ ਮੀਂਹ ਮੂੰਹ ਪਏ ਆ, ਥਾਂ ਜੰਮਿਆ, ਥਾਂ ਜੰਮਿਆ ਪਿਆ, ਕੋਈ ਦਿੱਕਤ ਨਹੀਂ। ਤੇ ਲਾਗੇ ਖੇਤ ਆ ਸਾਹਮਣੇ, ਇੱਧਰ ਦੀ ਜਾ ਰਹੇ ਹਾਂ। ਸੋ ਗੁਰਮੁਖ ਪਿਆਰਿਓ, ਥਾਂ ਜੰਮਿਆ ਹੀ ਆ, ਕੋਈ ਦਿੱਕਤ ਨਹੀਂ, ਵਧੀਆ ਜਾ ਰਹੇ ਆ ਆਰਾਮ ਨਾਲ। ਤੇ ਜਦੋਂ ਅਸੀਂ ਛੋਟੇ ਛੋਟੇ ਹੁੰਦੇ ਸੀਗੇ, 7-8 ਸਾਲਾਂ ਦੇ, ਉਦੋਂ ਇੱਥੇ ਟਿੱਬੇ ਹੁੰਦੇ ਸੀ ਸਾਰੇ। ਹੁਣ ਤਾਂ ਸਾਰੀ ਨਹਿਰੀ ਜ਼ਮੀਨ ਬਣ ਗਈ ਆ। ਦੇਖੋ ਇੱਥੇ ਤਾਂ ਕੁਝ ਨਹੀਂ ਬੀਜਿਆ, ਅੱਗੇ ਗਵਾਰਾ ਬੀਜਿਆ, ਬਹੁਤ ਵਧੀਆ ਫਸਲ ਖੜੀ ਹੈ। ਪਹਿਲਾਂ ਇੱਥੇ ਟਿੱਬੇ ਹੁੰਦੇ ਸੀ ਬਹੁਤ ਉੱਚੇ ਉੱਚੇ, ਵੱਡੇ ਵੱਡੇ। ਉਹ ਸਾਹਮਣੇ ਆਪਣਾ ਪਿੰਡ ਰਹਿ ਗਿਆ। ਇੱਥੇ ਬਹੁਤ ਟਿੱਬੇ ਹੁੰਦੇ ਸੀ, ਹੁਣ ਸਾਰੀ ਨਹਿਰੀ ਜ਼ਮੀਨ ਹੋ ਗਈ ਹੈ, ਬਹੁਤ ਵਧੀਆ। ਕਿਸਾਨ ਭਰਾਵਾਂ ਨੇ ਵਾਹ ਵਾਹ ਕੇ ਤੇ ਸਾਰਾ ਇਹਦਾ ਪਾਣੀ ਵੀ ਸ਼ਾਇਦ ਕਈਆਂ ਕਿੱਲਿਆਂ ਦਾ ਪਾਣੀ ਵੀ ਵੱਜ ਗਿਆ, ਕਈਆਂ ਦਾ ਹਜੇ ਨਹੀਂ ਵੱਜਿਆ। ਆਹ ਦੇਖੋ ਗਵਾਰਾ ਵਧੀਆ ਖੜਾ, ਬਾਕੀ ਮੀਂਹ ਵੀ ਵਧੀਆ ਆਇਆ ਐਤਕੀ, ਉਹਦਾ ਕਰਕੇ ਗਵਾਰਾ ਵਧੀਆ ਖੜਾ। ਆਹ ਵੀ ਗਵਾਰਾ ਇੱਧਰ, ਤੇ ਉਹ ਸਾਹਮਣੇ ਪਾਣੀ ਲੱਗ ਰਿਹਾ ਲੱਗਦਾ। ਤੇ ਪੱਕਾ ਥਾਂ ਬਹੁਤ ਵਧੀਆ, ਕੋਈ ਦਿੱਕਤ ਨਹੀਂ ਆ ਰਹੀ। ਮੈਂ ਤਾਂ ਆਖਿਆ ਕਿਤੇ ਟਿੱਬੇ ਹੋਣਗੇ, ਨਹੀਂ ਗੇ ਟਿੱਬੇ, ਖਤਮ ਹੋ ਗਏ, ਕਿਉਂਕਿ ਮੈਂ ਬਹੁਤ ਚਿਰ ਬਾਅਦ ਆਇਆ ਇੱਧਰ, ਬੜੇ ਚਿਰ ਬਾਅਦ ਇੱਧਰ ਗੇੜਾ ਮਾਰਿਆ ਮੈਂ।
ਸੋ ਗੁਰਮੁਖ ਪਿਆਰਿਓ, ਇੱਥੇ ਵੀ ਗਵਾਰਾ ਬਹੁਤ ਵੱਡਾ ਵੱਡਾ ਖੜਾ, ਦੇਖੋ ਇਹ ਸਕੂਟੀ ਤੁਰੀ ਜਾ ਰਹੀ ਹੈ। ਆ ਇੱਧਰ ਮੂੰਗੀ ਬੀਜੀ ਹੈ, ਇੱਧਰ ਗਵਾਰਾ, 3 ਦੀ ਜ਼ਮੀਨ ਹੈ ਸਾਰੀ ਇਹ, ਤੇ ਨਾਲ ਹੀ ਹੈ ਪਿੰਡ 3 ਡਬਲੂ। ਸੋ ਗੁਰਮੁਖ ਪਿਆਰਿਓ, ਇੱਧਰ 3 ਡਬਲੂ ਦਾ ਬਾਗ ਆ ਗਿਆ, ਕਿੰਨੂਆਂ ਦਾ ਬਾਗ, ਕੋਇਲਾਂ ਬੋਲ ਰਹੀਆਂ ਕਿੰਨੂਆਂ ਦੇ ਬਾਗਾਂ 'ਚ। ਆਹ ਮੌਸਮੀ ਦਾ ਬਾਗ ਹੈ, ਪਿੱਛੇ ਕਿੰਨੂਆਂ ਦਾ ਬਾਗ ਸੀ। ਤੁਹਾਨੂੰ ਮੌਸਮੀ ਵੀ ਵਿਖਾਉਂਦੇ ਕਿਵੇਂ ਲੱਗਦੇ ਆ। ਆਹ ਵੀ ਮੌਸਮੀ ਦਾ ਬਾਗ ਹੈ, ਆਹ ਵੀ ਮੌਸਮੀ ਦਾ ਬਾਗ ਹੈ। ਉਹ ਸਾਹਮਣੇ ਡੈਡੀ ਹੋਣੀ, ਉਹ ਸਾਹਮਣੇ ਆ ਉੱਥੇ, ਉਹ ਘਰ ਪਾਇਆ ਜਿਹੜਾ, ਉਹ ਉੱਥੇ ਆ ਡੈਡੀ ਹੋਣੀ ਸਾਹਮਣੇ। ਪ੍ਰਸ਼ਾਦਾ ਰੱਖਤਾ ਇੱਥੇ, ਹੁਣ ਆਪਾਂ ਚੱਲਦੇ ਹਾਂ ਵਾਪਸ। ਗੁਰਮੁਖ ਪਿਆਰਿਓ, ਕਿੰਨੂ ਲੱਗੇ ਆ, ਇਹ ਆ ਕਿੰਨੂ, ਆਹ ਦੇਖੋ ਸਾਹਮਣੇ ਬਾਗ ਆ ਕਿੰਨੂਆਂ ਦਾ, ਬਹੁਤ ਲੱਗਿਆ ਫਲ ਵਧੀਆ। ਸੋ ਰੋਟੀ ਫੜਾਤੀ ਡੈਡੀ ਨੂੰ, ਹੁਣ ਆਪਾਂ ਚੱਲਦੇ ਹਾਂ ਘਰ। ਡੈਡੀ ਜਾਵਾਂ ਮੈਂ? ਜਾਵਾਂ? ਚੱਲਿਆ ਫਿਰ, ਠੀਕ ਹੈ ਡੈਡੀ ਮੈਂ? ਚਾਚਾ ਬਾਏ ਬਾਏ। ਲੈ ਵੀ ਦੋਸਤੋ, ਡਿੱਗੀ ਵੇਖ ਲਓ ਤੁਸੀਂ। ਗੁਰਮੁਖ ਪਿਆਰਿਓ, ਚੱਲਦੇ ਹੁਣ ਆਪਾਂ ਘਰ। ਖਿੱਚਤੀ ਸਕੂਟੀ ਆਪਾਂ ਘਰ ਨੂੰ। ਆਹ ਡਿੱਗੀ ਹੈ ਇੱਧਰ, ਇੱਧਰ ਖੇਤ ਆ ਗਏ, ਵਾਪਸ ਘਰ ਜਾ ਰਹੇ ਹਾਂ ਜੀ। ਸੋ ਗੁਰਮੁਖ ਪਿਆਰਿਓ, ਹੁਣ ਮੰਡੀ ਜਾ ਰਹੇ ਹਾਂ ਕੋਈ ਸਮਾਨ ਲੈਣ। ਸੀਮਾ ਵੀ ਜਾ ਰਹੀ ਨਾਲ, ਜਾ ਰਹੀ ਹੈ ਤੂੰ ਨਾਲ? ਜਾ ਰਹੀ ਹੈ? ਚੱਲ ਫਿਰ ਆ ਜਾ। ਲਾਈਟ ਬੰਦ ਕਰ ਦੇ, ਪੱਖਾ ਬੰਦ ਕਰ ਦੇ, ਲਾਈਟ ਪੱਖਾ ਬੰਦ ਕਰ ਦੇ, ਆ ਜਾ ਚੱਲੀਏ। ਗੱਡੀ ਤੇ ਹੀ ਜਾ ਰਹੇ ਹਾਂ। ਸੋ ਰੋਟੀ ਖਵਾ ਜਾਂਦੀ ਡੈਡੀ ਉਹਨਾਂ ਨੂੰ, ਰੋਟੀ ਖਵਾ ਕੇ ਭਾਂਡੇ ਲਿਆਂਦੇ ਵਾਪਸ।
ਰੋਕਣਾ ਪੈਂਦਾ ਬਈ, ਇਹਨੇ ਤਨਖਾਹ ਵੀ ਸਾਨੂੰ ਮਿਲਣੀ ਹੈ।
ਸੋ ਗੁਰਮੁਖ ਪਿਆਰਿਓ, ਤੁਰ ਪਏ ਹਾਂ ਵਾਪਸ, ਬਹੁਤ ਟਾਈਮ ਲੱਗ ਗਿਆ ਮੰਡੀ, 2 ਵੱਜ ਗਏ, ਬਹੁਤ ਟਾਈਮ ਹੋ ਗਿਆ। ਕੁਛ ਨਹੀਂ ਖਵਾਇਆ ਸੀ ਮਾਂ ਨੂੰ ਅੱਜ, ਕੁਲਫੀ ਖਵਾਈ ਇਕੱਲੀ ਬਸ, ਹੈਨਾ। ਹੁਣ ਚੱਲਦੇ ਆ ਘਰ, ਹੁਣ ਚੱਲਦੇ ਆ ਘਰ, ਫਿਰ ਚਾਹ ਫੜਾ ਕੇ ਆਉਣੀ ਖੇਤ ਡੈਡੀ ਨੂੰ।
ਸਮਰ, ਇਹਨੂੰ ਵੇਖਦਾ ਰਿਹਾ ਕਰ ਚੰਗਾ। ਚਾਹ ਨਹੀਂ ਪੀਣੀ? ਸੋ ਗੁਰਮੁਖ ਪਿਆਰਿਓ, ਅੱਜ ਦਾ ਵਲੋਗ ਇੱਥੇ ਸਮਾਪਤ ਕਰਦੇ ਹਾਂ। ਉਮੀਦ ਕਰਦੇ ਹਾਂ ਕਿ ਅੱਜ ਦਾ ਵਲੋਗ ਤੁਹਾਨੂੰ ਵਧੀਆ ਲੱਗਿਆ ਹੋਵੇਗਾ। ਵਧੀਆ ਲੱਗਿਆ ਤੇ ਲਾਈਕ ਕਮੈਂਟ ਜ਼ਰੂਰ ਕਰਿਓ। ਚੈਨਲ ਦੇ ਨਵੇਂ ਤਾਂ ਸਬਸਕ੍ਰਾਈਬ ਜ਼ਰੂਰ ਕਰਿਓ। ਮਿਲਦੇ ਹਾਂ ਕੱਲ ਨੂੰ ਫਿਰ ਨਵੇਂ ਵਲੋਗ ਵਿੱਚ। ਤਦ ਤੱਕ ਲਈ ਰੱਬ ਰਾਖਾ। ਆਪਣਾ ਤੇ ਆਪਣਿਆਂ ਦਾ ਖਿਆਲ ਰੱਖੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।